ਨੂੰ ਛੱਡ ਕੇ ਨਾ ਜਾਂਦੇ, ਕਦੇ ਤੁਸੀਂ 2000 ਵੋਟ ਨਹੀਂ ਵਧਾਉਂਦੇ। ਉਹਨਾਂ ਦੇ ਜਾਣ ਕਰਕੇ ਆਪਾਂ ਹੁਣ ਵੀ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਵੀ ਤੁਸੀਂ ਜਾ ਵੜੇ ਤੇ ਸਾਰਾ ਦੋਦਾ ਇਕੱਠਾ ਹੋ ਗਿਆ ਤੇ ਮੇਰਾ ਕੰਮ ਬਣ ਗਿਆ।
ਸਾਨੂੰ ਉਹ ਚੱਲ ਅੱਖਾਂ ਚੋਂ ਪਾਣੀ ਦਿੰਦਾ ਸੀ ਨਾ। ਅਸੀਂ ਤੁਹਾਨੂੰ ਕਿਹਾ ਵੀ ਬੇਫਿਕਰ ਹੋ, ਤੋਂ ਬਾਅਦ ਵਧਾਵਾਂਗੇ।
ਤੁਸੀਂ ਉਹੀ ਕਰ ਵਿਖਾਈ, ਉਹੀ ਕਰ ਵਿਖਾਈ। ਸੱਚੀ ਕਹਿਣਾ, ਤੁਹਾਡੇ ਅੱਗੇ ਨਾ ਮੈਨੂੰ ਦੁਨੀਆ ਛੋਟੀ ਲੱਗਣ ਲੱਗ ਗਈ। ਦੋਦੇ ਵਾਲਿਓ, ਜੀ ਕਰਦਾ ਸਾਰਾ ਕੁਝ ਤੁਹਾਡੇ ਉੱਤੋਂ ਦੀ ਵਾਰਦਾ, ਇੰਨਾ ਕੁ ਤੁਸੀਂ ਪਿਆਰ। ਕੰਮ ਕੁੰਮ ਤਾਂ ਬੜੀ ਛੋਟੀ ਗੱਲ ਆ, ਛੋਟੀ ਗੱਲ ਆ ਬੜੀ ਕੰਮ। ਜਿੱਦੇ ਸੀਐਮ ਸਾਹਿਬ ਆਏ, ਉਹ ਮੈਨੂੰ ਕੱਲ ਵੀ ਉਹਨਾਂ ਦਾ ਫੋਨ ਆਇਆ, ਪਰਸੋਂ ਵੀ ਫੋਨ ਆਇਆ, ਇੰਨੇ ਕੁ ਮਤਲਬ ਖੁਸ਼ ਆ ਆਪਣੇ ਤੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਅੱਧਾ ਘੰਟਾ ਮੇਰੇ ਨਾਲ ਗੱਲ ਕਰੀ ਗਏ, ਕਹਿੰਦੇ ਯਾਰ ਮੈਨੂੰ ਇੰਨਾ ਨਹੀਂ ਪਤਾ ਸੀ ਡਿੰਪੀ, ਤੁਸੀਂ ਤਾਂ ਜਮਾਂ ਰਗੜ ਕੇ ਹੀ ਰੱਖਤਾ ਯਾਰ। ਮੈਂ ਕਿਹਾ ਜੀ ਅਸੀਂ ਆਹੀ ਅਲਫਾਜ਼ ਯੂਜ਼ ਕੀਤੇ, ਸੀਐਮ ਸਾਹਿਬ ਨੇ ਆਹੀ ਅਲਫਾਜ਼ ਯੂਜ਼ ਕੀਤੇ। ਮੈਂ ਕਿਹਾ ਜੀ ਮੈਂ ਕੁਝ ਨਹੀਂ ਕਰ ਸਕਦਾ ਸੀ, ਮੈਂ ਤਾਂ ਪਹਿਲਾਂ ਵੀ ਇਲੈਕਸ਼ਨ ਲੜਿਆ ਤੇ ਇਹਨਾਂ ਦਾ ਧੰਨਵਾਦ ਆ ਵੀ ਜਿਨ੍ਹਾਂ ਨੇ ਸਾਰਾ ਕੁਛ ਕੀਤਾ, ਜਿਨ੍ਹਾਂ ਨੇ ਇੱਕ ਮੁੱਠ ਹੋ ਕੇ ਆਪਣੀ ਮਦਦ ਕੀਤੀ ਆ। ਤੇ ਜਿੱਦੇ ਸੀਐਮ ਸਾਹਿਬ ਦਾ ਪ੍ਰੋਗਰਾਮ ਬਣ ਗਿਆ, ਇੱਕ ਨੰਬਰ ਤੇ ਦੋਦੇ ਲੈ ਕੇ ਆਉਂਗਾ ਸਭ ਤੋਂ ਪਹਿਲਾਂ। ਜਿਹੜੇ ਜਿਹੜੇ ਤੁਹਾਡੇ ਕੋਈ ਆਪਣੇ ਕੰਮਕਾਰ ਕੋਈ ਪੈਂਡਿੰਗ ਸ਼ੈਂਡਿੰਗ ਪਏ ਆ ਮਾੜੇ ਮੋਟੇ, ਪਹਿਲੇ ਦਿਨ ਉੱਥੋਂ ਮਨਜ਼ੂਰ ਕਰਾ ਕੇ ਕੰਮ ਚਲਾਉਂਗਾ ਸਭ ਤੋਂ ਪਹਿਲਾਂ। ਤੋ ਵੀਰੋ, ਖਾਸ ਕਰਕੇ ਆਪਣਾ ਗੁਰੂ ਘਰ ਦੀ ਕਮੇਟੀ, ਮੇਰੇ ਸਾਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਆਸ਼ੀਰਵਾਦ ਦਿੱਤਾ, ਮੇਰੇ ਸਿਰ ਤੇ ਹੱਥ ਰੱਖਿਆ। ਉਸ ਤੋਂ ਬਾਅਦ ਫਿਰ ਸਾਰੇ ਨੌਜਵਾਨ ਆ ਜਾਂਦੇ ਆ, ਫਿਰ ਸਾਰੇ ਜਿੰਨੇ ਤੁਸੀਂ ਮੇਰੇ ਸੰਗੀ ਸਾਥੀ ਖੜੇ ਹੋ, ਫਿਰ ਸਾਰੇ ਤੁਸੀਂ ਆ ਜਾਂਦੇ ਹੋ। ਮੇਰਾ ਗਲ ਭਰ ਜਾਂਦਾ ਯਾਰ, ਮੈਂ ਕੀ ਆਖਾਂ ਤੁਹਾਨੂੰ। ਕੋਈ ਤੁਹਾਡੇ ਅੱਗੇ ਨਾ ਸਾਰੇ, ਮੈਨੂੰ ਅੱਜ ਸਹੀ ਮਾਇਨੇ ਦੇ ਵਿੱਚ ਮੈਨੂੰ ਅੱਜ ਤੁਹਾਡੀ ਕੀਮਤ ਦਾ ਪਤਾ ਲੱਗਿਆ ਵੀ ਬਾਦਲ ਸਾਹਿਬ ਕਿਉਂ ਦੋਦੇ ਨੂੰ ਰੋਂਦੇ ਹੁੰਦੇ ਸੀ। ਇਹ ਦੋਦਾ ਦੋਦਾ ਹੀ ਆ, ਇਹ ਵਾਕਈ ਦੋਦਾ ਦੋਦਾ। ਅੱਜ ਤੁਸੀਂ ਜਦੋਂ ਦੋਦੇ ਦੀ ਕਾਊਂਟਿੰਗ ਦੇ ਵਿੱਚ 2100 ਵੋਟ ਦੇ ਕਰੀਬ ਤੁਸੀਂ ਵਧਾਤੀ ਨਾ, ਉਦੋਂ ਬਾਅਦ ਮੇਰਾ ਹੌਸਲਾ ਬਣਿਆ, ਮੈਂ ਹੁਣ ਨਹੀਂ ਦੁਬਾਰਾ, ਹੁਣ ਜਿੰਨਾ ਮਰਜ਼ੀ। ਉਦੋਂ ਤੱਕ ਮਨ ਜਾ ਡੋਲਦਾ ਸੀ ਵੀ ਪਤਾ ਨਹੀਂ ਗਾਂਹ ਕੀ ਬਣਨਾ, ਕੀ ਬਣਨਾ, ਪਰ ਉਸ ਤੋਂ ਬਾਅਦ ਫੇਰ ਤਾਂ ਬਸ ਤੁਸੀਂ ਐ ਸਮਝੋ ਵੀ ਜਹਾਜ਼ ਹੀ ਬਣਾ ਦੀ ਗਿਣਤੀ, ਐਸਾ ਟਰਬੋ ਲਾਇਆ ਤੁਸੀਂ, ਫਿਰ ਤਾਂ 4000, 6000, 8, 10, 12, ਫਿਰ ਤਾਂ ਤਾਂ ਹੀ ਤੁਰੇ। ਗੱਲ ਮੁੱਕਦੀ ਆ ਜੀ, ਵਿਰੋਧੀਆਂ ਨੂੰ ਪਾਣੀ ਨਹੀਂ ਉਦੋਂ ਬਾਅਦ ਮੰਗਣ ਦਿੱਤਾ, ਜਦੋਂ ਦੀ ਆਪਣੀਆਂ ਪੀਪੀਆਂ ਖੁੱਲੀਆਂ। ਹਾਂਜੀ, ਸੋ
ਬਾਈ ਜੀ, ਮੁੱਖ ਮੰਤਰੀ ਬਣੇ ਭੁੱਲਰ ਉਮਰ ਦੇ।